ਇਹ ਰਿਸ਼ਤੇ ਨਾਤੇ ਮਤਲਬ ਦੇ ਆਪਣਾ ਹੀ ਮਤਲਬ ਕੱਢਦੇ ਨੇ। ਜਿਨ੍ਹਾਂ ਦਾ ਇਹ ਖਾਂਦੇ ਨੇ, ਫਿਰ ਉਹਨਾਂ ਦਾ ਹੀ ਗਲ ਵੱਢਦੇ ਨੇ। ਤੁਸੀਂ ਸਾਰੇ ਵਿਆਹ ਦੇਖੋ, ਤੁਸੀਂ ਸਭ ਕੁਝ ਕਰੋ, ਇੰਜੋਏ ਫੁੱਲ ਕਰੋ, ਕੰਮ ਤੁਸੀਂ ਕਰਨਾ ਨਹੀਂ ਚਾਹੁੰਦੇ। ਕਰਦੇ ਆ ਹੋ ਅਸੀਂ ਰੋਟੀ ਵਾਲੀ ਬ੍ਰੇਕ ਛੱਡ ਕੇ ਵੀ ਤੁਹਾਡਾ ਫੋਨ ਆਨਸਰ ਕਰਦੇ ਆ, ਤੁਹਾਨੂੰ ਕਾਲ ਕਰਨ ਦੀ ਟਰਾਈ ਕਰਦੇ ਆ, ਤੁਹਾਡੇ ਨਾਲ ਗੱਲਬਾਤ ਕਰਨ ਦੀ ਟਰਾਈ ਕਰਦੇ ਆ ਹਮੇਸ਼ਾ। ਓਵਰ ਟਾਈਮ ਨਹੀਂ, ਇਹ ਬਾਹਰਲਿਆਂ ਲਈ ਬਣੀ ਹੋਈਆਂ ਗੱਲਾਂ ਨੇ। ਜਿਹੜੇ ਦਿਹਾੜੀਦਾਰ ਬਾਹਰ ਤੁਰੇ ਫਿਰਦੇ ਨੇ, ਇਹ ਓਵਰ ਟਾਈਮ ਉਹਨਾਂ ਲਈ ਬਣੀਆਂ ਹੋਈਆਂ ਗੱਲਾਂ। ਤੇ ਤੁਹਾਨੂੰ ਕੰਮਾਂ ਤੇ ਬਿਮਾਰ ਹੁੰਦੇ ਹੋਏ ਵੀ ਤੁਸੀਂ ਛੁੱਟੀ ਨਹੀਂ ਕਰ ਸਕਦੇ, ਤੁਸੀਂ ਕੰਮਾਂ ਤੇ ਭੱਜੇ ਫਿਰਦੇ ਹੋ। ਤੁਹਾਡੀ ਜਿਹੜੀ ਇਹ ਭੱਜਣ ਦੀ ਰੇਸ ਆ, ਇਹ ਤੁਹਾਨੂੰ ਫਿੱਟ ਰੱਖਦੀ ਆ। ਜੇ ਮੇਰਾ ਕਿਸੇ ਨੇ ਟਾਈਮ ਸਾਰਿਆ ਤਾਂ ਮੈਂ ਉਹਨੂੰ ਕਹਿਣ ਤੋਂ ਪਹਿਲਾਂ ਹੀ ਕੰਮ ਕਰ ਦਵਾਂ। ਕੁਛ ਇਗਨੋਰ ਕਰਦੇ ਨੇ, ਕੁਛ ਫੋਨ ਬੰਦ ਕਰ ਲੈਂਦੇ ਨੇ, ਕੁਛ ਫਿਰ ਲੜਾਈ ਦਾ ਬਹਾਨਾ ਲੈ ਲੈਣਗੇ ਕਿਸੇ ਗੱਲ ਨੂੰ ਛੇੜ ਕੇ।